ਸਭ ਪਹਿਲੇ ਉਹਨਾਂ ਨੇ ਕੋਈ ਨੋਟਸ ਭੇਜਿਆ ਕਿ ਹਾਂ ਕਿ ਤੂੰ ਗ੍ਰਿਫਤਾਰੀ ਦੋ ਤੇ ਪਿਛੇ ਸਿੱਧਾ ਸਿੱਧਾ ਕਾਰਨ ਇਹ ਲੱਗ ਰਿਹਾ ਮੈਨੂੰ ਕਿ ਭਾਈ ਸਾਹਿਬ ਨੂੰ ਇਨਕਾਊਂਟਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਯੂ ਹੈਵ 80000 ਪੁਲਿਸ ਪਰਸਨਲ ਬਟ ਦੈਨ ਹਾਉ ਅਮਰਿਤਪਾਲ ਸਕੇਪ 14 ਤਵਾਂ ਤੋਂ ਮਾਰਾ ਹੀ ਨਹੀਂ ਸਾਡੀ ਰਾਖੀ ਕੀਤੀ 14 ਨਾ ਕੇ ਜਿੱਥੋਂ ਲੰਗੇ ਅਮਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਕੇ ਵਾਰੰਟਸ ਇਸ਼ੂ ਹੋਏ ਸਨ ਉਹਨੂੰ ਡਿਬਰੂਗੜ੍ਹ ਵਾਸਤੇ ਜਿਹੜਾ ਰਵਾਨਾ ਪੰਜਾਬ ਪੁਲਿਸ ਨੇ ਕਰ ਦਿੱਤਾ। ਇਹ ਗ੍ਰਿਫਤਦਾਰੀ ਜਿਹੜੀ ਹੈ ਇਹ ਅੰਤਲਿੰਗੇਸ਼ ਸਰਵਾਰ ਤੇ ਹੈ। ਸਭ ਜਦੋਂ ਤੱਕ ਇਥੋਂ ਆਏ ਉਹਨਾਂ ਨੇ ਆ ਕੇ ਤੇ ਪੰਜਾਬ ਚ ਮਾਹੌਲ ਵੇਖਿਆ। ਬਹੁਤ ਹੀ ਨੌਜਵਾਨੀ ਜਿਹੜੀ ਨਸ਼ੇ ਦੀ ਤਲਦਾਲ ਵਿੱਚ ਫਸ ਚੁੱਕੀ ਸੀ। ਖਾਲਸਾ ਵੀ ਜਿਹਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਜੱਛਾ ਛੁਡਾਇਆ ਹੈ। ਹਜ਼ਾਰਾਂ ਘਰ ਬਚਾਏ ਉਸ ਨੂੰ ਰੋਕਣ ਦਾ ਕੋਈ ਜਤਨ ਸੀ ਕੁਖਤਵਲੋਂ। जिन बैरकों में अमृतपाल के समर्थकों को रखा गया है वहां सुरक्षा का कड़ा पहरा है मेरी ओर उस तय मेरी ओर दुनियावी ना डालते हैं, ना किसी और गलत है मेरी ओर और सतगुरु सचिव पाशाह की जारी थी छोटे तो छोटा लेके बड़े तो बड़े नशा कोई नहीं सकता ਬਹੁਤੀ ਮਾਵਾ ਇੱਥੇ ਰੋਂਦੀਆਂ ਸੀ ਆਣ ਕੇ ਕਰ ਲਾਉਂਦੀਆਂ ਸੀ ਕਿ ਸਾਡੇ ਪੁੱਤ ਨਸ਼ੇ ਚੋਂ ਕੱਢੋ ਤੇ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆ ਗੁਰੂ ਦੇ ਲਾ ਲਾਇਆ ਅਮਰ ਤੇ ਸ਼ਿਕਾਇਆ ਉਹ ਕਿ ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੁੱਖਾਂ ਮਾਵਾਂ ਦੀਆਂ ਕੁੱਖਾਂ 'ਚ ਮਰਦਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੂਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸੱਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ 'ਚੋਂ ਵੀ ਤੁਸੀਂ ਪਹੁੰਚੋ ਕੋਈ ਮੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜਨੀ ਆ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਆ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੀ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਵੰਦ ਕਰ ਸਕਦੀ ਤੁਹਾਡਾ ਨਸ਼ਾ ਵੀ ਛਡਾ ਸਕਦੀ ਹੈ ਜਿਹੜਾ ਨਸ਼ਾ ਏ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਹਕੂਮਤਾਂ ਨੂੰ ਜਿਆਦਾ ਕੋਈ ਤੁਹਾਡੇ ਆਸਤੇ ਪ੍ਰੋਪਗੈਂਡਾ ਨਹੀਂ ਕਰਨਾ ਚਾਹੀਦਾ ਚਾਹੁੰਦੇ ਹੋ ਗਲੀ ਗਲੀ ਤੇ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ੱਟਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਏਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ ਉਹਦੇ ਖੁਸ਼ੀ ਨਾਲ ਮਾਰ ਰਹੀ ਆ ਕੋਈ ੱਟਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲੇ ਆਪ ਤਾਂ ਮਾਰ ਰਹੀ ਆ ਆਦੇ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਵਾ ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਮੈਨੂੰ ਨਹੀਂ ਲੱਗਦਾ ਜੇ ਇਹ ਹੀ ਚੀਜ਼ ਚੱਲਦੀ ਰਹੀ ਕਿ ਉਹ ਵੀ ਕਰ ਕੰਨਾ ਟਾਈਮ ਬਤੀਆ ਰਹੂਗਾ ਸੰਗਤ ਉਹ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ ਹੀਰੋਇਨ ਟੀਕੇ ਕੋਕੀਨ ਆਈਸਾ ਦੁਬਈ ਚ ਤੇ ਡੋਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਕ ਟੀਕੇ ਲਾਉਂਦਾ ਹੁੰਦਾ ਸੀਦਾ ਜੀ ਆ ਸਾਰੇ ਭਰੇ ਪੈ ਸੀਗੇ ਜੀ ਵਾਹਾਂ ਦੇ ਨਿਸ਼ਾਨ ਇਧਰ ਵੀ ਸੀਗੇ ਟੋਟਲੀ ਇਹ ਭਰੇ ਪਏ ਸੀ ਆ ਸੀਗੇ ਜੀ ਬਸ ਇੱਧਰ ਤੇ ਇੱਧਰ ਲੰਘਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ ਅਸੀਂ ਕਿਉਂ ਨਾ ਜੋ ਉਹਨਾਂ ਨੂੰ ਸਾਹਮਣੇ ਜੀ ਕਿਉਂਕਿ ਸਾਨੂੰ ਪਤਾ ਇਹ ਸਾਡੀ ਲੋਕਾਉਂ ਦੇ ਨੌਜਵਾਨੀ ਜਿਹੜੀ ਹੈ ਸਾਡੇ ਉੱਤੇ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਾਰਨਾ ਆ ਤੇ ਇਹ ਲਾਲੋ ਵੀ ਜੇ ਆਹ ਕਮਰੇ 'ਚ ਮੈਂ ਪਿਆ ਜੇ ਉਧਰੋਂ ਹਾਕ ਮਾਰਦੀ ਉਹਨੇ ਕਹਿਣਾ ਹੈ ਨਹੀਂ ਇੱਥੇ ਨਹੀਂ ਹੈ ਨਹੀਂ ਯਾਰ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਕਿਉਂਕਿ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ ਉਹਨੂੰ ਐਸੀ ਸੰਗਤ ਮਿਲੇ ਜਿਹ ਸੰਗਤ ਦੇ ਵਿੱਚ ਰਹਿ ਕੇ ਜਿਉਂ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ ਉਹ ਉਹ ਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਾਣਦੇ ਧਰਮ ਬਣਨ ਕੋਈ ਖਦੀ ਕਿ ਨਹੀਂ ਆ ਇੱਕ ਰਾਜ ਕਰੋ ਕੱਲ ਅੱਜ ਅੱਜ ਨਹੀਂ ਕੋਈ ਕੋਈ ਸਾਡੇ ਅੱਧੀ ਨਹੀਂ ਅੱਧੀ ਇਸ ਸੌਣ ਸੱਤ ਕਿਨੇ ਜਵਾਨ ਵਾਲੇ ਕੋਲ ਅੱਜ ਕੀ ਖਾਧਾ ਹੈ ਕੱਲ ਖਾਧਿਆ ਅੱਜ ਮੈਂ ਆਟ ਵੀ ਨਾ ਆਇਆ ਮਾਇਆ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂਜੀ ਝੂਠ ਨਹੀਂ ਮੈਂ ਬੋਲੀ ਨਾਲ ਮੈਂ ਮੈਂ ਇਹ ਗੱਲ ਝੂਠ ਤੁਹਾਨੂੰ ਬੋਲ ਦੋ ਜਣੇ ਲੈ ਛੱਡਣਾ ਹੈ ਉਹਨਾਂ ਦੇ ਸਾਹਮਣੇ ਹੀ ਉੱਠਵਾਰੀ ਜਾਣਾ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਕਿੱਥਾ ਹੈ ਮਹਾਰਾਜ ਕਿਹhetra ਮਾਵਾ ਦੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ ਲੀਟਰ ਫਿਰ ਉਹੀ ਚਿੱਟਾ ਫੇਮਾ ਇਦਾਂ ਦੇਣ ਲੱਗ ਇਹ ਸੋਚ ਲਿਆ ਸੀ ਵੀ ਮਰ ਕੇ ਆਇਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋਰਡ ਦੇ ਅੱਛਾ ਫਵਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਵੀ ਹੁਣ ਇਹ ਸਚਾਈ ਕਿਸੇ ਤੋਂ ਲੁਕੀ ਹੈ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ 'ਚ ਇੱਕ ਨੌਜਵਾਨ ਚਟਾਨੀ ਪਿੰਡ ਦੇ ਜਿੱਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧੌਂਕੀ ਵੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਢੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫੇਰੇ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਠੀਕ ala ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਹੋਂਸਰ ਟੀਕੇ ਤਾਂ ਇਹਦੇ ਬੰਦ ਹੋ ਗਏ ਇੱਥੇ ਨਸ਼ਾ ਮਿਲਦਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਇਹਨੇ ਮਹਿਤੇ ਕੀਤਾ ਵਹੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਗੋਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੂੰ ਪੰਜਾਬ ਦੀ ਜਮਾਨੀ ਦਾ ਕਹਾਣ ਹੁਣੋਂ ਹਟ ਰਹੀ ਹੈ। ਹਾਂ ਜੀ ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰਿਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇ ਕਿ ਵੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ। ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬੈਵਲ ਕਲਾ ਵਿੱਚ ਹੋਈ ਸੀ। ਤੇ ਉਦੋਂ ਬਾਅਦ ਮੈਂ ਮਨ ਚ ਇਹ ਧਾਰ ਲੈ ਕੇ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਹਾਂ। ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ। ਆਪਾਂ ਦੂਜਾ ਪਹਿਲਾਂ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਏ ਅਮਰਤਪਾਲ ਸਿੰਘ ਨੂੰ ਗਵਾਇਆ ਜਾਵੇ। ਬਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਨਹੀਂ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ ਚਾਹੇ ਤੁਸੀਂ ਪੰਜਾਬ 'ਚ ਬੈਠੀ ਹੋ ਚਾਹੇ ਬਾਹਰ ਬੈਠੀ ਮੇਰਾ ਵਿਆਹਗੇ ਟੋਕੇ ਵਿਡੀਓ ਦੇ ਅਨੁਸਾਰ ਆਪਾਂ ਜੋ ਵੀ ਤਮਾਕੂ ਵੀ ਜ਼ਰਾ ਬੰਦ ਕੀਤਾ ਚੜ੍ਹਦੀ ਕਲਾ ਬਾਕੀ ਵੈਗਰੂ ਦੇ ਚੰਨਾ ਜ਼ਰੂਰ ਹਾਜ਼ਰ ਹੋਵਾਂਗੇ ਚੜ੍ਹਦੀ ਕਲਾ ਮਾਲਕਾ ਪ੍ਰਕਾਣ ਸੱਚੇ ਪਾਤਸ਼ਾਹ ਕਿਰਪਾ ਕਰਨ ਜਿਹੜੀ ਗਲੀ 'ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਏ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਝਾ ਟੀਕੇ ਲੱਭ ਜਾਂਦੇ ਨੇ ਇਹ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ ਮੈਂ ਤੇ ਇਥੋਂ ਤੱਕ ਕਿਹਾ ਵੀ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ ਪ੍ਰੇਮ ਪਿਆਰ ਨਾਲ ਇਹ ਤੁਹਾਡਾ 5-700 ਹਜ਼ਾਰ ਦਾ ਤਮਾਕੂ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋਲ ਆਣ ਕੇ ਪੈਸੇ ਦਾ ਜ਼ਿਕਰ ਤੁਹਾਕੂ ਨਾਮ ਵਿੱਚ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਜੀ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵਿਚਾਰਨਾ ਵਿੱਚ ਪਾ ਪਾ ਲੇ ਗੇ ਪੀਣ ਛਕੜੀ ਹੋਵੇ ਤੇ ਪਾਪਾ ਪੁੱਛ ਕੇ ਛਕਦੇ ਜੋ ਹੈ ਕਿਹਦਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੱਡੇ ਬਾਟੇ ਦੀ ਪੌਲ ਛਕੜੀ ਤੇ ਪਾਪਾ ਨਹੀਂ ਛਕਣ ਦਿੰਦੇ ਤੇ ਪਾਪਾ ਕਿਹਦਾ ਡੜੀ ਬਾਪੂ ਗਈ ਨਾ ਦਾ ਕਿਹਦੇ ਸ਼ਾਕੇ ਚੱਲਦਾ ਬਾਪੂ ਕੋ ਕੱਢਣ ਲੱਗਾ ਤੇਰੇ ਅੰਦਰੋਂ ਹਾਂ ਤੁਸੀਂ ਕਹਿ ਰਹੇ ਹੋ ਨਾ ਕਾਲੀਪੁਰਾ ਸਿੰਘ ਨੂੰ ਇੱਕ ਨੇ ਨਾ ਬਲਾਗ ਇੱਥੇ ਬਲਾਗ ਬਲਾਗ ਲੈ ਕੇ ਜਾ ਕੇ ਖੇਤੀ ਆ ਉਹਨੂੰ ਉਹਨੂੰ ਬਾਪ ਨੂੰ ਵੀ ਛਾਦਨੇ ਨਾਲ ਤੋਂ ਲੈ ਕੇ ਦਿਆ ਬਣਾ ਦੇ ਦੇਖੋ ਸੈਂਗੜੀ ਨੌਜਵਾਨ ਇੱਥੇ ਆ ਗਏ ਆ ਬਹੁਤ ਨੇ ਉਮਰ ਤੇ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਘਰਦਿਆਂ ਚ ਲੱਗੇ ਹੋਏ ਜਿਹੜੇ ਅੱਗੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿਲੇ ਪੈੜੀ ਵੇਚਤੀ ਆਪਣੀ ਨਸ਼ਿਆਂ ਦੇ ਵਿੱਚ ਉਹ ਛੱਡ ਕੇ ਨਸ਼ੇ ਹੁਣ ਪੂ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿਥੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨੂੰ ਜਾਂ ਉਹਨਾਂ ਦੇ ਸਬਿਆਵਾਂ 'ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣ ਦਾ ਦਿਲ ਕਰਦਾ ਸਾਰੇ ਆਲੇ ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣਾ ਆ ਜੀ ਜਿੰਨੂੰ ਮਰਜ਼ੀ ਪਹੁੰਚ ਆ ਰਹੀ ਤੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਝਾ ਜਾਣਣ ਲੱਗ ਗਿਆ ਆ ਕਹਿੰਦੀ YouTube ਤੋਂ ਕਿੱਦਾਂ ਪੰਮਰਤ ਪਾਲ ਸਿੰਘ ਦੀ YouTube ਤੋਂ ਬਾਹਰ ਕਿੱਦਾਂ ਆ ਗਏ ਕਹਿੰਦਾ ਹੂੰ ਹੂੰ ਬਾਹਰ ਆ ਗਏ ਬਈ ਮਿੱਟੀ ਵਿੱਚ ਬਾਹਰ ਆ ਗਏ ਦੇਖਣ ਹੀ ਆਉਂਦੇ ਨੇ ਬਾਹਰ ਦੇਖਿਆ ਹੂੰ ਤੇ ਜੇ ਫਿਰ ਪਤਾ ਹੈ ਗ੍ਰਜੂਟ ਕੋਰ ਜਗੀ ਬਾਈ ਕੋਰ ਜੇ ਫਿਰ ਪਤਾ ਹੈ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਤੋਂ ਪਗੋੜੇ ਨਹੀਂ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਬੜਿਆ ਕਿ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਤੰਗ ਪੈਂਦੇ ਨੇ ਬਿਨਾਂ ਦਮ ਤੋਂ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ بڑی ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਹੈ ਉਸ ਨਸ਼ੇ 'ਚ ਨੌਜਵਾਨੀ ਫਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮਣਜਾ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਤੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁੜਕਾ ਸਾਹਿਬ ਦੀ ਜਰਜੀ ਸਾਹਿਬ ਦੀ ਸੌਂ ਖਾ ਕੇ ਮੁਕਰ ਗਏ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਹ ਜਿਹੜੀ ਕੁੱਖ ਦਾ ਵਾਸਤਾ ਪਾ ਕੇ ਮੁਕਰ ਗਏ ਨੇ ਜਿਹੜੇ ਬਦਵੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁਕਰ ਗਏ ਨੇ ਇਹਨਾਂ ਕੁਝ ਨਹੀਂ ਕਰਨੀ ਉਹ ਸਾਡੇ ਪੁੱਤ ਨਹੀਂ ਬਚਾਉਣਗੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੋ ਕਹਿੰਦੇ ਜੀ ਚਿੱਟਾ ਹਟਕੇ ਇਹ ਤੇ ਉਹ ਦਿਨੋਂ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆ ਸਰਕਾਰਾਂ ਵਗਾ ਰੀਆਂ ਜੀ ਜੇ ਸਰਕਾਰਾਂ ਸਰਕਾਰਾਂ ਚਾਵਲ ਤੇ ਇੱਕ ਦਿਨ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਨਸ਼ੇ ਛਡਾਰੇ ਹੈ ਅੰਮ੍ਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਤੇ ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ ਜੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫੇਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸ਼ੀ ਵੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ ਸudar basant singh ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਸੋਹਿਆ ਸੋਹਕੀ ਆਕਾ ਲਾਜੋ ਪਤਾ ਨੂੰ ਲਗਾਉਣ ਦਾ ਵੇਲਾ ਨਹੀਂ ਅੱਜ ਉਹਨਾਂ ਨੂੰ ਜਿਹੜਾ ਛੇ ਛੇ ਫੁੱਟੇ ਜਵਾਨ ਹੋਏ ਲਗਾ ਕੇ ਦੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋਰ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸਾਤਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਤ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦਈਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਆਹੀ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਹੈ ਜੇ ਤੇ ਚਾਹੁੰਦੇ ਹੋ ਪੀ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਵੀ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇੱਕ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ 'ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ। ਅਣ ਅਸੀਂ ਕਰਕੇ ਵਖਾਨਗਾ ਚਿੱਟਾ ਬੰਦ ਪਿਆਵਚੋਂ ਮਾਮਾ ਸਤਨਾ ਪੰਨਿਆਂ 'ਚ ਉਹਦੇ ਪੋਤੇ ਮੋਢਿਆਂ ਤੇ ਗਏ ਆ। ਮਾਮਾ ਪਿੰਡਾਂ ਮਰੀਆਂ ਮੀਆਂ ਉਹ ਮਾਪਿਓ ਮੜਿਆ। ਸਾਡੇ ਪਿੰਡ 'ਚ ਸ਼ਰੈ ਆਮ ਵੇਖਦਾ ਸ਼ਰੈ ਆਮ। ਤੱਕ ਦੁਨੀਆਂ ਤੇ ਆਟਾ ਨਹੀਂ ਮਿਲਦਾ ਚਿੱਟਾ ਮੇੜ ਰਿਹਾ